ਲਗੀ ਪਤਾ ਲਗੀ ਭਾਈ ਸਾਹਿਬ ਮੈਂ ਨਾ 8:30 ਵਜੇ ਹਸਪਤਲ ਗਈ ਹਾਂ ਤੇ ਬਾਅਦ ਪੰਜ ਮਿੰਟ ਬਾਅਦ ਫੋਨ ਆ ਗਿਆ ਤੇ ਅੱਗ ਲੱਗੀ ਪਤਾ ਨਹੀਂ ਲੱਗਾ ਕੀ ਹੋਇਆ ਸਮਝ ਨਹੀਂ ਆਈ ਸਾਰਾ ਸੋਧੇਟਰ ਅਲਬਾਰੀਆਂ ਕੁਛ ਬੰਦ ਕਪੜਾ ਲੀੜਾ ਕੁਛ ਵੀ ਨਹੀਂ ਰਿਹਾ ਸਿਰਫ ਜਿਹੜੇ ਇੱਕ ਗਾਲ ਪਾਇਆ ਕੱਪੜੇ ਉਹ ਵੀ ਔਰ ਕੁਛ ਨਹੀਂ ਬਚਿਆ ਹੱਦ ਉਹ ਇਥੇ ਹਾਲੀ ਕੰਮ ਤੇ ਹੀ ਹਾਂਜੀ ਅਸੀਂ ਦੋਵੇਂ ਘਰ ਆ ਮੌਟੀਆਂ ਬਸ ਹਾਂਜੀ ਕੀ ਨਾਂ ਮਿਰਜੀਤਾਲਾ ਭਜੀ ਉਪਕਾਰ ਸਿੰਘ ਕਿਹੜਾ ਪਿੰਡ ਆ ਜਲਾਲਾਬਾਦ ਜੀ ਕਿਦਾਂ ਆ ਤੁਹਾਡੇ ਅੱਗ ਲੱਗੀ ਘਰ ਘਰ ਅੱਗ ਜੀ ਮੈਂ ਕੰਮ ਤੇ ਗਿਆ ਸੀ ਤੇ ਫੋਨ ਆਇਆ ਵੀ ਅੱਗ ਲੱਗੀ ਹੈ ਉਥੋਂ ਆਇਆ ਤੇ ਕਹਿੰਦੇ ਬਿਜਲੀ ਦਾ ਸ਼ਾਰਟ ਸਰਕਟ ਹੋਇਆ ਉਹਦੇ ਕਰਕੇ ਸਾਰਾ ਨੁਕਸਾਨ ਹੋ ਗਿਆ ਕਿੰਨਾ ਘਰ ਨੁਕਸਾਨ ਕੀ ਕੀ ਸੜ ਗਿਆ ਨੁਕਸਾਨ ਭਜੀ ਸਾਰਾ ਕੁਝ ਸੜ ਗਿਆ ਕੁਝ ਨਹੀਂ ਬਚਿਆ ਕਨਵੈਕਟਰ ਤੋਂ ਲੈ ਕੇ ਪੱਖੇ ਤੱਕ ਸਾਰਾ ਕੁਝ ਸੜ ਗਿਆ। ਲੀੜਾ ਕੱਪੜਾ ਸਭ ਕੁਝ ਸੜ ਗਿਆ। ਬਸ ਜਿਹੜੇ ਗਲ ਪਾਏ ਉਹੀ ਰਹਿ ਗਏ ਹੋਰ ਕੁੱਖ ਨਹੀਂ ਰਹਿ ਗਿਆ। ਜੋ ਪਹਿ ਸਾਡੇ ਲਾਸਾ ਸਭ ਕੁਝ ਸੜ ਗਿਆ। ਸਭ ਲੰਬਾਰੀਆਂ ਤੱਕ ਸਾੜੀਆਂ ਸਾਰੀਆਂ। ਸਿਰਫ ਕੰਮਰੇ ਬਚੇ। ਕੀ ਮੰਗ ਕਰਦੇ ਜਿਸ ਤਰੀਕੇ ਦਾ ਕੋਈ ਆਪਣਾ ਸਰਕਾਰ ਪ੍ਰਸ਼ਾਸਨ ਜਾਂ ਸਮਾਜ ਸੇਵੀ ਵੀ ਤੁਹਾਡੀ ਮਾਤ ਕਰ ਸਕਦਾ। ਮਾਸਾ ਦੇਹੀ ਆ ਬਚ ਲੋ ਨੁਕਸਾਨ ਤਾਂ ਜਿਹੜਾ ਹੋਇਆ ਮਲ ਥੋੜੀ ਬੋਰੀ ਮਦਦ ਕੀਤੀ ਜਾਵੇ ਤੁਹਾਡਾ ਵੀ ਸਾਡਾ ਸਰਕਲ ਥੋੜਾ ਸਹੀ ਹੋ ਜਾਵੇ ਤੁਹਾਡਾ ਕੋ ਸੰਪਰਕ ਨੰਬਰ ਤੇ ਫੋਨ ਨੰਬਰ ਬੋਲ ਦਿਓ ਜੇ ਤੁਹਾਨੂੰ ਕੋਈ ਜ਼ਰੂਰਤ 9501544196 ਦੁਬਾਰਾ ਬੋਲ ਦਿਓ 9501544196 ਜੀ ਜੀ ਨਾਇਆ ਪਰ ਜਸबीर ਕੌਰ ਜੀ ਇਹ ਕੀ ਗੱਲ ਵਾਰ ਹੋਈ ਜਿਹੜੇ ਆਪਣੇ ਘਰ ਨੂੰ ਅੱਗ ਲੱਗੀ ਕਿੱਦਾਂ ਲੱਗੀ ਭਾਈ ਸਾਹਿਬ ਮੈਂ ਨਾ 3.9 ਮੈਂ ਹਸਪੀਟਲ ਗਈ ਆ ਤੇ ਬਾਅਦ 5 ਮਿੰਟ ਬਾਅਦ ਫੋਨ ਆ ਗਿਆ ਪੀ ਅੱਗ ਲੱਗੀ ਪਤਾ ਨਹੀਂ ਲੱਗਾ ਕੀ ਹੋਇਆ ਸਮਝ ਨਹੀਂ ਆਈ ਸਾਰਾ ਕੁਝ ਸੜ ਗਿਆ ਬਜਿਆ ਕੁਝ ਵੀ ਨਹੀਂ ਕੋਈ ਚੀਜ਼ ਵੀ ਨਹੀਂ ਬਜੀ ਠੀਕ ਹੁਣ ਇਹ ਵੇ ਕਿਹੜਾ ਕਿਹੜਾ ਤੋ ਡੱਕਾ ਸਾਮਾਨ ਜਿਹੜਾ ਸਾਰਾ ਸੜ ਗਿਆ ਕੀ ਕੀ ਸੜਿਆ ਸਾਰਾ ਸੋਨ ਮੀਟਰ ਲੰਬਾਰੀਆਂ ਕੁਛ ਬੰਦ ਕਪੜਾ ਲੀਦਾ ਕੁਝ ਵੀ ਨਹੀਂ ਰਿਹਾ ਸਿਰਫ ਜਿਹੜੇ ਇੱਕ ਗਾਲ ਪਾਇਆ ਕੱਪੜੇ ਉਹ ਵੀ ਔਰ ਕੁਝ ਨਹੀਂ ਬਚਿਆ ਹੱਦਾਂ ਬਾਕੀ ਪਰਿਵਾਰ ਦੇ ਮੈਂਬਰ ਕਿੱਥੇ ਗਏ? ਉਹ ਇੱਥੇ ਹੀ ਕੰਮ ਤੇ ਹੀ। ਹਾਂਜੀ, ਅਸੀਂ ਦੋਵੇਂ ਘਰ ਆ ਮਾਂ ਪਿਓ ਬਸ। ਤੇ ਤੁਸੀਂ ਵੀ ਦਵਾਈ ਲੈਣ ਗਏ ਸੀ? ਹਾਂਜੀ, ਮੈਂ ਹਸਪੀਟਲ ਗਈ ਸੀ। ਮਗਰਾ ਤੁਹਾਨੂੰ ਫੋਨ ਗਿਆ ਵੀ ਹਾਂਜੀ, ਹਾਂਜੀ, ਅਸਲ ਵਿੱਚ ਉਹ ਲੱਗਿਆ ਵੀ ਅੱਗ ਲੱਗੀ, ਮੈਂ ਮੈਂ ਤਾਂ ਹੁਣੇ ਘਰ ਆਈ ਹਾਂ ਤੇ ਆਣ ਕੇ ਵੇਖਿਆ ਤੇ ਉਹ ਅੱਗ ਕਿ ਨਹੀਂ ਲੱਗੀ। ਕੋਹੋਂ ਨਹੀਂ ਬਚਿਆ। ਕੀ ਮੰਗ ਕਰਦੇ ਜੀ ਹੁਣ ਜਿਸ ਤਰੀਕੇ ਦਾ ਤੁਹਾਡਾ ਸਾਰਾ ਨੁਕਸਾਨ ਹੋ ਗਿਆ, ਘਰ ਦਾ ਸਾਰਾ ਸਮਾਨ ਸੜ ਗਿਆ, ਸਰਕਾਰ ਕੋਲੋਂ ਪ੍ਰਸ਼ਾਸਨ ਕੋਲ ਕੀ ਮੰਗ ਆ ਦੇ ਵੀ ਕੋ ਬਚਿਆ ਨਹੀਂ ਸਾਡਾ ਨਾ ਖਾਣ ਪੀਣ ਨੂੰ ਕੋ ਬਚਿਆ ਕੋਈ ਚੀਜ਼ ਨਹੀਂ ਬਚੀ ਸਾਡੇ ਘਰ ਪਈ ਜਿਹੜੇ ਅਸੀਂ ਵਰਤਾਂਗੇ ਕੋਈ ਚੀਜ਼ ਨਹੀਂ ਬਚੀ ਸਾਨੂੰ ਸੇਵਾ ਹੀ ਹੋਵੇ ਬੇਨਤੀ ਆ ਵੀ ਚਲੋ ਸਾਡੇ ਹੈਲਪ ਕਰਨ ਹਾਂਜੀ ਕੀ ਨਾਮ ਹੈ ਜੀ ਤੁਹਾਡਾ ਕੋਈ ਉਪਕਾਰ ਸਿੰਘ ਕਿਹੜਾ ਪਿੰਡ ਆ ਜਲਾਲਾਬਾਦ ਜੀ ਕਿਦਾਂ ਤਾਂ ਅੱਗ ਲੱਗੀ ਘਰ ਘਰ ਅੱਗ ਜੀ ਮੈਂ ਕੰਮ ਤੇ ਗਿਆ ਸੀ ਤੇ ਫੋਨ ਆਇਆ ਵੀ ਅੱਗ ਲੱਗੀ ਹੈ ਉੱਥੋਂ ਆਇਆ ਤੇ ਕਹਿੰਦੇ ਬਿਜਲੀ ਦਾ ਸ਼ੋਰ ਸਰਕਟ ਹੋਇਆ ਉਹਦੇ ਕਰਕੇ ਸਾਰਾ ਨੁਕਸਾਨ ਹੋ ਗਿਆ ਕਿੰਨਾ ਕ ਨੁਕਸਾਨ ਕੀ ਕੀ ਸੜ ਗਿਆ ਨੁਕਸਾਨ ਭਾਜੀ ਸਾਰਾ ਕੁਝ ਸੜ ਗਿਆ ਕੁਝ ਨਹੀਂ ਬਚਿਆ ਇਨਵੈਟਰ ਤੋਂ ਲੈ ਕੇ ਪੱਖੇ ਤੱਕ ਸਾਰਾ ਕੁਝ ਸੜ ਗਿਆ। ਲੀੜਾ ਕੱਪੜਾ ਸਭ ਕੁਝ ਸੜ ਗਿਆ। ਬਸ ਜਿਹੜੇ ਗਲ ਪਾਏ ਉਹੀ ਰਹਿ ਗਏ ਹੋਰ ਕੁੱਖ ਨਹੀਂ ਰਹਿ ਗਿਆ। ਜੋ ਪਹਿਛਟੇ ਲਾਸਾ ਸਭ ਕੁਝ ਸੜ ਗਿਆ। ਸਭ ਲੰਬਾਰੀਆਂ ਤੱਕ ਸਟੀਆਂ ਸਾਰੀਆਂ। ਸਿਰਫ ਕੰਮਰੇ ਬਚੇ। ਕੀ ਮੰਗ ਕਰਦੇ ਜਿਸ ਤਰੀਕੇ ਨਾਲ ਕੋਈ ਆਪਣਾ ਸਰਕਾਰ ਪ੍ਰਸ਼ਾਸਨ ਜਾਂ ਸਮਾਜ ਸੇਵੀ ਕੋਈ ਤੁਹਾਡੀ ਮਦਦ ਕਰ ਸਕਦਾ। ਮਾਸਾੜੇ ਹੋਈ ਆ ਵਿਚੋ ਨੁਕਸਾਨ ਜਿਹੜਾ ਹੋਇਆ ਮਲ ਥੋੜੀ ਬੋਰੀ ਮਦਦ ਕੀਤੀ ਜਾਵੇ ਤੁਹਾਡਾ ਸਾਡਾ ਸਰਕਲ ਥੋੜਾ ਸਹੀ ਹੋ ਜਾਵੇ ਤੁਹਾਡਾ ਕੋ ਸੰਪਰਕ ਨੰਬਰ ਤੇ ਫੋਨ ਨੰਬਰ ਬੋਲ ਦਿਓ ਜੇ ਤੁਹਾਨੂੰ ਕੋਈ ਯਾਦ ਹੈ 9501544196 ਦੁਬਾਰਾ ਬੋਲ ਦਿਓ 9501544196 ਜੀ ਨਾ ਜੀ ਸੁਬੀਰ ਕੌਰ ਜੀ ਇਹ ਕੀ ਗੱਲਬਾਤ ਹੋਈ ਜਿਹੜੇ ਆਪਣੇ ਘਰ ਨੂੰ ਅੱਗ ਲੱਗੀ ਕਿੱਦਾਂ ਲੱਗੀ ਭਾਈ ਸਾਹਿਬ ਐ ਮੈਂ ਨਾ 8:30 ਵਜੇ ਮੈਂ ਹਸਪੀਟਲ ਗਈ ਐ ਤੇ ਬਾਅਦ 5 ਮਿੰਟ ਬਾਅਦ ਫੋਨ ਆ ਗਿਆ ਤੇ ਅੱਗ ਲੱਗੀ ਪਤਾ ਨਹੀਂ ਲੱਗਾ ਕੀ ਹੋਇਆ ਸਮਝ ਨਹੀਂ ਆਈ ਸਾਰਾ ਕੁਝ ਸੜ ਗਿਆ ਬਜਿਆ ਕੁਛ ਵੀ ਨਹੀਂ ਕੋਈ ਚੀਜ਼ ਵੀ ਨਹੀਂ ਬਜੀ ਠੀਕ ਹੁਣ ਇਹ ਵੇ ਕਿਹੜਾ ਕਿਹੜਾ ਟਡਾ ਘਰ ਦਾ ਸਮਾਨ ਜਿਹੜਾ ਸਾਰਾ ਸੜ ਗਿਆ ਕੀ ਕੀ ਸੜਿਆ ਸਾਰਾ ਰਿਫਰਜਰੇਟਰ ਅਲਮਾਰੀਆਂ ਕੁਛ ਬੰਦ ਕਪੜਾ ਲਿੜਾ ਕੁਛ ਵੀ ਨਹੀਂ ਰਿਹਾ ਸਿਰਫ ਜਿਹੜੇ ਇੱਕ ਗਲਪਾਏ ਕੱਪੜੇ ਉਹ ਵੀ ਔਰ ਕੁਛ ਨਹੀਂ ਬਚਿਆ ਹੱਦ ਤੱਕ ਬਾਕੀ ਪਰਿਵਾਰ ਦੇ ਮੈਂਬਰ ਕਿੱਥੇ ਗਏ? ਉਹ ਇੱਥੇ ਹੀ ਕੰਮ ਤੇ ਹੀ। ਹਾਂਜੀ, ਅਸੀਂ ਦੋਵੇਂ ਘਰ ਆ ਮਾਂ ਪਿਓ ਬਸ। ਤੇ ਤੁਸੀਂ ਵੀ ਦਵਾਈ ਲੈਣ ਗਏ ਸੀ? ਹਾਂਜੀ, ਮੈਂ ਹਸਪੀਟਲ ਗਈ ਸੀ। ਮਗਰਾਂ ਤੁਹਾਨੂੰ ਫੋਨ ਗਿਆ ਵੀ ਹਾਂਜੀ, ਹਾਂਜੀ, ਅਸਲ ਵਿੱਚ ਉਹ ਲੱਗਿਆ ਵੀ ਅੱਗ ਲੱਗੀ ਮੈਂ ਮੈਂ ਤਾਂ ਹੁਣੇ ਘਰੋਂ ਆਈ ਹਾਂ ਤੇ ਆਣ ਕੇ ਵੇਖਿਆ ਤੇ ਉਹ ਅੱਗ ਕਿ ਨਹੀਂ ਲੱਗੀ। ਕੁਝ ਹੁੰਦੀ ਬਚਿਆ। ਕੀ ਮੰਗ ਕਰਦੇ ਜਾਨਾ ਜਿਸ ਤਰੀਕੇ ਨਾਲ ਤੁਹਾਡਾ ਸਾਰਾ ਨੁਕਸਾਨ ਹੋ ਗਿਆ ਘਰ ਦਾ ਸਾਰਾ ਸਮਾਨ ਛੜ ਗਿਆ ਸਰਕਾਰ ਕੋਲੋਂ ਪ੍ਰਸ਼ਾਸਨ ਕੋਲੋਂ ਕੀ ਮੰਗਾ ਜੀ ਵੀ ਕੋ ਬਚਿਆ ਨਹੀਂ ਸਾਡਾ ਨਾ ਖਾਣ ਪੀਣ ਨੂੰ ਕੁਝ ਬਚਿਆ ਕੋਈ ਚੀਜ਼ ਨਹੀਂ ਬਚੀ ਸਾਡੇ ਘਰ ਪੀ ਜਿਹੜੇ ਅਸੀਂ ਵਰਤਾਂਗੇ ਕੋਈ ਚੀਜ਼ ਨਹੀਂ ਬਚੀ ਸਾਨੂੰ ਸਿਵਾਏ ਹੋਏ ਬੇਨਤੀ ਹੈ ਵੀ ਚਲੋ ਸਾਡੇ ਹੈਲਪ ਕਰਨ